Navdeep Cannon, water cannon, ਕੋਈ ਨਵਾਂ ਨਾਮ ਨਹੀਂ, ਹਰ ਪੰਜਾਬੀ, ਹਰ ਕਿਸਾਨ ਜਾਣਦਾ ਹੈ।
ਜੀ ਬਿਲਕੁਲ।
ਤੇ ਇੱਕ ਖਬਰ ਕੱਲ੍ਹ ਆਈ ਕਿ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ, ਪਰ ਜ਼ਮਾਨਤ ਮਿਲਣ ਦੇ ਨਾਲ ਇੱਕ ਸ਼ਬਦ ਹੋਰ ਲੱਗ ਗਿਆ, ਪਰ। ਇਹ ਪਰ ਦੇ ਕੀ ਅਰਥ ਨੇ?
ਹਾਂਜੀ, ਆਪਾਂ ਕਹਿੰਦੇ ਪਰ ਲੱਗ ਗਏ ਫਲਾਣੇ ਨੂੰ, ਪਰ ਲੱਗ ਗਏ, ਹੁਣ ਉਹ ਪਰ ਨਹੀਂ, ਇਹ ਪਰ ਬਟ If but, ਉਹ ਇੱਕ ਫਿਲਮ ਦਾ ਡਾਇਲੌਗ ਵੀ ਸੀ ਸ਼ਾਇਦ, no if no but.
ਉਹ ਪਰ ਨਹੀਂ, ਇਹ ਪਰ, ਇਹ ਬਟ ਪਰ, ਜਿਵੇਂ ਅੰਗਰੇਜ਼ੀ 'ਚ ਕਹਿੰਦੇ ਨੇ ਬਟ। ਹਾਂ, no if no but. ਚਲ,
ਹਾਂਜੀ, ਖੈਰ ਗੱਲ ਇਹ ਹੈ ਕਿ ਵੇਖੋ, ਪਰ ਦਾ ਮਤਲਬ ਇਹੀ ਹੈ ਕਿ ਉਹ ਜੇਲ੍ਹ ਚੋਂ ਨਹੀਂ ਨਿਕਲੇਗਾ ਨੌਜਵਾਨ, ਉਹਦਾ ਨਹੀਂ, ਬੇਸਿਕਲੀ ਕੀ ਹੈ ਕਿ ਨਵਦੀਪ ਤੇ ਇੰਨੇ ਕੇਸ ਲਾ ਦਿੱਤੇ ਗਏ ਨੇ, ਮੁਕੱਦਮੇ ਲਾ ਦਿੱਤੇ ਗਏ ਨੇ, ਸ਼ਾਇਦ 16 ਨੇ, 16 ਮੁਕੱਦਮੇ ਆ, ਉਹਦੇ ਵਿੱਚ ਹੁਣ ਤੱਕ 6 ਮੁਕੱਦਮੇ ਜਿਹੜੇ ਆ ਉਹ ਖਾਰਜ ਹੋ ਗਏ, ਵਾਪਸ ਲੈ ਲਏ।
ਜ਼ਮਾਨਤ ਹੋ ਗਈ ਹੈ, ਰਿਹਾਈ ਨਹੀਂ ਹੋਏਗੀ ਹੈ। ਜੀ। ਹੂੰ ਹੂੰ
ਯਾਨੀ ਤੁਹਾਨੂੰ ਯਾਦ ਹੋਏਗਾ ਕਿਸਾਨੀ ਅੰਦੋਲਨ ਦੇ ਵਿੱਚ ਇਹ ਮੰਗ ਸੀਗੀ ਕਿ ਜਿਹੜੇ ਅੰਦੋਲਨ ਦੇ ਦੌਰਾਨ ਪਰਚੇ ਹੋਏ ਨੇ ਕਿਸਾਨਾਂ ਤੇ, ਕਿਸਾਨ ਆਗੂਆਂ ਤੇ, ਉਹ ਵਾਪਸ ਲਏ ਜਾਣ।
ਜੀ। ਹੂੰ ਹੂੰ ਵਾਪਸ ਲੈ ਜਾਣ, ਬਿਲਕੁਲ।
ਤਾਂ ਉਹਦੇ ਵਿੱਚ 6 ਮੁਕੱਦਮੇ ਜਿਹੜੇ ਆ ਉਹਨਾਂ ਤੇ ਲੀਕ ਵੱਜ ਗਈ, ਪਰ 10 ਮੁਕੱਦਮੇ ਹਾਲੇ ਵੀ ਹੈਗੇ ਆ।
ਜੀ। ਹੂੰ ਹੂੰ
ਕੁਝ ਦੇ ਵਿੱਚ ਹੋ ਸਕਦਾ ਜ਼ਮਾਨਤ ਪਹਿਲਾਂ ਮਿਲ ਗਈ ਹੋਵੇ। ਕੱਲ ਉੱਥੋਂ ਸੈਸ਼ਨ ਜੱਜ ਚੋਂ, ਸੈਸ਼ਨ ਅਦਾਲਤ ਚੋਂ ਕਹਿ ਲਓ ਕਿ ਇੱਕ ਕੇਸ 'ਚ ਜ਼ਮਾਨਤ ਮਿਲ ਗਈ, ਪਰ ਇਹਨਾਂ ਨੇ ਕੀ ਕੀਤਾ ਸੀਗਾ, ਪੁਲਿਸ ਬਹੁਤ ਨਾ ਜਿੱਦਾਂ ਕਹਿ ਲਈਏ ਨਾ ਕਿ ਘੁੰਤਰੀ ਹੁੰਦੀ ਆ, ਇਹਨਾਂ ਨੇ ਪਿਛਲੇ ਮਹੀਨੇ ਲਾਈ ਸੀਗੀ ਜਦੋਂ Bail application, ਇਹਨਾਂ ਦਿਨਾਂ ਦੀ ਗੱਲ ਹੈ ਸ਼ਾਇਦ 12-13 ਜੂਨ ਦੀ ਆ।
ਜੀ। ਹੂੰ ਜੀ।
ਉਸ ਵੇਲੇ ਕੀ ਹੋਇਆ ਕਿ ਪੁਲਿਸ ਨੇ ਵੇਖਿਆ ਕਿ ਇਹਨਾਂ ਦੀ Bail application ਲੱਗ ਗਈ ਆ।
ਹੂੰ
ਫਰਵਰੀ ਮਾਰਚ ਦੇ ਵਿੱਚ ਫੜਿਆ ਸੀ ਇਹਨੂੰ, ਸ਼ਾਇਦ ਮਾਰਚ ਦੇ ਵਿੱਚ ਫੜਿਆ ਸੀ, ਫਰਵਰੀ 'ਚ ਮੁਕੱਦਮਾ ਰਜਿਸਟਰਡ ਹੋਇਆ ਸੀਗਾ।
ਜੀ। ਹੂੰ
ਜਦੋਂ ਇਹਨਾਂ ਨੇ ਵੇਖਿਆ ਕਿ ਇਹ ਹੁਣ ਕਿਤੇ ਨਾ ਕਿਤੇ ਬਈ Bail application ਲਾ ਕੇ ਚਾਰਾਜੋਈ ਕਰਨਗੇ, ਜ਼ਮਾਨਤ ਇਹਨਾਂ ਨੂੰ ਮਿਲ ਜਾਣੀ ਹੈ, ਕਿਉਂਕਿ ਜਿਹੜਾ 307 ਦਾ ਮੁਕੱਦਮਾ ਹੁੰਦਾ ਹੈ ਉਹਦੇ ਵਿੱਚ ਮਤਲਬ ਕਿ 2-3 ਮਹੀਨਿਆਂ ਦੀ ਕਸਟਡੀ ਜਿਹੜੀ ਹੈ ਉਹ ਜ਼ਮਾਨਤ ਯੋਗ ਬਣ ਜਾਂਦੀ ਹੈਗਾ ਜਾ ਕੇ।
ਜੀ। ਹੂੰ ਹੂੰ ਜੀ ਜੀ ਜੀ।
ਹਾਲਾਂਕਿ ਕੇਸ 307 ਦਾ ਬੜਾ ਸਖਤ ਆ, ਇਹ ਪੁਰਾਣੇ ਕਾਨੂੰਨਾਂ ਦੇ ਮੁਤਾਬਕ ਆ, ਪਰ ਜ਼ਮਾਨਤ ਹੋ ਜਾਂਦੀ ਹੈ 2-3 ਮਹੀਨਿਆਂ ਬਾਅਦ।
ਹੂੰ ਜੀ।
ਇਹਨਾਂ ਨੇ ਕੀ ਕੀਤਾ ਸੀਗਾ ਕਿ ਇੱਕ ਹੋਰ ਮੁਕੱਦਮਾ ਖੁੱਲ੍ਹਾ ਸੀਗਾ, ਉਹਦੇ 'ਚ ਫਿਰ ਇਹਨਾਂ ਨੇ ਇਹਦੀ ਗ੍ਰਿਫਤਾਰੀ ਪਾ ਕੇ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਂਡ ਲੈ ਲਿਆ ਸੀ, ਸ਼ਾਇਦ ਇੱਕ ਦਿਨ ਦਾ, ਜੇ ਮੈਂ ਨਹੀਂ ਭੁੱਲਦਾ, ਮਤਲਬ ਕਿ ਦੂਸਰਾ ਕੇਸ ਖੋਲ੍ਹ ਦਿੱਤਾ।
ਜੀ ਜੀ। ਹੂੰ
ਹੁਣ ਦੋ ਤੇ ਹੋ ਹੀ ਗਏ, ਯਾਨੀ ਫਰਵਰੀ ਤੋਂ ਬਾਅਦ ਵਾਲੇ।
ਹੂੰ ਜੀ ਜੀ ਜੀ।
ਤਾਂ ਉਹਦੇ 'ਚ ਕੀ ਆ ਕਿ ਇੱਕ ਕੇਸ ਦੇ ਵਿੱਚ ਜੇ ਜ਼ਮਾਨਤ ਮਿਲੀ ਆ, ਹੁਣ ਇਹ ਵੀ ਇੱਕ ਥੋੜ੍ਹੀ ਜਿਹੀ ਤਕਨੀਕੀ ਤੌਰ ਤੇ ਨਾ ਸਮਝਣ ਦੀ ਗੱਲ ਆ।
ਜੀ।
ਫਰਜ਼ ਕਰੋ ਤੁਹਾਡੇ ਤੇ 5 ਮੁਕੱਦਮੇ ਆ, ਮੈਂ ਕਹਿੰਦਾ ਕਿ ਪ੍ਰਮਾਤਮਾ ਕਿਸੇ ਤੇ ਮੁਕੱਦਮਾ ਕਦੇ ਯਾਰ ਹੋਵੇ ਹੀ ਨਾ, ਮੈਂ ਤੇ ਕਹਿੰਦਾ ਜਿਹਦੇ ਤੇ ਪੈ ਜਾਂਦਾ।
ਹੂੰ ਜੀ।
ਚਲੋ ਮੈਂ ਇੱਕ ਐਗਜ਼ਾਮਪਲ, ਹਾਂਜੀ ਐਗਜ਼ਾਮਪਲ ਦਿੰਦਾ।
ਚਲੋ ਆਪਾਂ ਉਦਾਹਰਨ ਦੇ ਤੌਰ 'ਤੇ ਜੀ।
ਫਰਜ਼ ਕਰੋ ਮੇਰੇ ਤੇ ਆ, ਮੈਂ ਆਪਦੇ ਤੇ ਕਰ ਲੈਣਾ, ਬੁਰੀ ਚੀਜ਼ ਮੈਂ ਆਪਦੇ ਤੇ ਲੈ ਲੈਣਾ।
ਹੂੰ ਕੋਈ ਨਹੀਂ ਜੀ।
ਦੇਖੋ ਮੇਰੇ ਤੇ 5 ਮੁਕੱਦਮੇ ਆ,
ਹੂੰ
ਜਦ ਤੱਕ ਮੈਨੂੰ ਪੰਜਾਂ ਚੋਂ ਜ਼ਮਾਨਤ ਨਹੀਂ ਮਿਲਦੀ, ਜੇਲ੍ਹ ਚੋਂ ਰਿਹਾਈ ਨਹੀਂ ਹੋਵੇਗੀ।
ਰਿਹਾਈ ਨਹੀਂ ਹੁੰਦੀ।
ਚਾਰ ਚੋਂ ਜ਼ਮਾਨਤ ਮਿਲ ਗਈ, ਪੰਜਵਾਂ ਤੁਹਾਡਾ ਵਾਰੰਟ ਨਾਲ ਲੱਗਾ ਹੈ, ਤਾਂ ਤਦ ਵੀ ਤੁਹਾਡੀ ਰਿਹਾਈ ਨਹੀਂ ਹੋਏਗੀ ਜਦ ਤੱਕ ਪੰਜਵੇਂ ਦੇ ਵਿੱਚੋਂ ਵੀ ਜ਼ਮਾਨਤ ਹਾਸਲ ਨਹੀਂ ਹੁੰਦੀ ਤਕਨੀਕੀ ਤੌਰ ਤੇ।
ਹੂੰ। ਜੀ। ਹੂੰ ਜੀ ਜੀ।
ਤਾਂ ਖੈਰ ਹੁਣ ਇਹਨਾਂ ਨੇ ਸ਼ਾਇਦ ਇੱਕ ਐਕਸ਼ਨ ਪ੍ਰੋਗਰਾਮ ਵੀ ਉਲੀਕਿਆ ਕਿਸਾਨ ਆਗੂਆਂ ਨੇ, ਕਿਉਂਕਿ ਨਵਦੀਪ ਨੇ ਥਰਡ ਡਿਗਰੀ ਟੌਰਚਰ ਦੇ ਦੋਸ਼ ਲਾਏ ਸਨ।
ਹੂੰ। ਜੀ। ਹੂੰ।
ਜਦੋਂ ਇਹਨੂੰ ਗ੍ਰਿਫਤਾਰੀ ਤੋਂ ਬਾਅਦ 4 ਅਪ੍ਰੈਲ ਦੇ ਆਸ-ਪਾਸ ਮੈਡੀਕਲ ਵਾਸਤੇ ਲਿਆਂਦਾ ਸੀ, ਤਾਂ ਮੈਡੀਕਲ ਵੀ ਨਹੀਂ ਸੀ ਹੋ ਰਿਹਾ।
ਹੂੰ।
ਫਿਰ ਇਹਦੇ ਜਿਹੜੇ ਮਾਤਾ ਜੀ ਆ, ਉਹ ਗਏ ਸਨ ਕੋਰਟ 'ਚ, ਆਰਡਰ ਹੋਇਆ ਤਾਂ ਜਦੋਂ ਮੈਡੀਕਲ ਵਾਸਤੇ ਲਿਆਂਦਾ ਗਿਆ ਤਾਂ ਇਸਨੇ ਖੁਦ ਹੀ ਦਾਅਵਾ ਕੀਤਾ ਸੀ ਨਵਦੀਪ ਨੇ ਕਿ ਮੇਰੇ ਨਾਲ ਆਹ ਕੀਤੀ ਇਹਨਾਂ ਨੇ, ਯਾਨੀ ਫਿਜ਼ੀਕਲੀ ਟੌਰਚਰ ਕੀਤਾ ਮੈਨੂੰ, ਥਰਡ ਡਿਗਰੀ ਦਿੱਤੀ ਆ।
ਜੀ। ਹੂੰ। ਹੂੰ। ਜੀ ਜੀ। ਹੂੰ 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 ਹੂੰ।
ਤਾਂ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਤੇ ਇਹ ਆ ਕਿ ਮੁਕੱਦਮੇ ਕਾਫੀ ਲਾਏ ਗਏ, ਤੇ ਦੂਜਾ ਇਹ ਆ ਕਿ ਕੱਲ ਜ਼ਮਾਨਤ ਵੇਲੇ ਵੀ ਵਿਰੋਧ ਕੀਤਾ ਗਿਆ ਕਿ ਜੀ ਇਹ ਕਿਸਾਨਾਂ ਨੂੰ ਭੜਕਾਉਣ ਦਾ ਆਦੀ ਆ।
ਜੀ। ਹੂੰ। ਜੀ।
ਜ਼ਮਾਨਤ ਦਾ ਵਿਰੋਧ ਕੀਤਾ ਜਾ ਕੇ ਉੱਥੇ ਸਰਕਾਰੀ ਵਕੀਲ ਨੇ ਕਿ ਇਹ ਬੰਦਾ ਕਿਸਾਨਾਂ ਨੂੰ ਭੜਕਾਉਂਦਾ ਰਹਿੰਦਾ ਹੈ ਆਦਤਨ।
ਹੂੰ ਹੂੰ ਹੂੰ। ਜੀ। ਹੂੰ।
ਤਾਂ ਇਹ ਸਾਰਾ ਕੁਝ ਹੈ। ਤਾਂ ਦੇਖਦੇ ਹਾਂ, ਵੈਸੇ ਹੁਣ ਜੇ ਜ਼ਮਾਨਤ ਹੋ ਗਈ ਹੈ ਤਾਂ ਦੂਜੇ ਮਾਮਲਿਆਂ 'ਚ ਹੋ ਗਈ ਤਾਂ ਬਾਹਰ ਆ ਜਾਏਗਾ, ਤੇ ਬਾਕੀ ਨਹੀਂ ਤਾਂ ਐਕਸ਼ਨ ਪ੍ਰੋਗਰਾਮ ਇਹਨਾਂ ਦਾ ਹੈਗਾ, ਹੋ ਸਕਦਾ ਅੰਬਾਲੇ ਦੇ ਵਿੱਚ ਇਹਨਾਂ ਦਿੱਤਾ ਐਕਸ਼ਨ ਪ੍ਰੋਗਰਾਮ, ਹੋ ਸਕਦਾ ਕੋਈ ਗਵਰਨਮੈਂਟ, ਕਿਉਂਕਿ ਉੱਥੇ ਅਗਾਂਹ ਇਲੈਕਸ਼ਨ ਹੈ।
ਜੀ। ਬਿਲਕੁਲ। ਜੀ। ਹੂੰ।
ਹਾਲਾਂਕਿ ਚੜੂਨੀ ਸਾਹਿਬ ਜਿਹੜੇ ਇਹਨਾਂ ਦੇ ਪਹਿਲਾਂ ਹੁੰਦੇ ਸਨ ਅਗਵਾਨੂ, ਫਿਰ ਇਹ ਬਾਅਦ ਦੇ ਵਿੱਚ ਪਾੜ ਗਏ ਸਨ ਆਪਸ ਦੇ ਵਿੱਚ, ਚੜੂਨੀ ਗਰੁੱਪ ਪਾੜ ਗਿਆ ਸੀਗਾ, ਇਹ ਨਵਦੀਪ ਹੋਰਾਂ ਦੇ ਮਤਲਬ ਕਿ ਇੱਕ ਅਲੱਗ ਜਥੇਬੰਦੀ ਬਣ ਗਈ ਸੀਗੀ।
ਜੀ ਜੀ, ਆਗੂ ਸੀ ਬਿਲਕੁਲ। ਹੂੰ ਹੂੰ, ਬਿਲਕੁਲ ਜੀ। ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਅਗਾਂਹ ਇਲੈਕਸ਼ਨ ਦੇ ਮੱਦੇਨਜ਼ਰ ਹੋ ਸਕਦਾ ਕਿ ਸਰਕਾਰ ਵਿਚਾਲੜਾ ਰਸਤਾ ਕੱਢ ਲਵੇ। ਤੁਹਾਨੂੰ ਪਤਾ ਹੀ ਆ ਜਦੋਂ ਇਹ ਕੱਢਣ ਤੇ ਆਉਂਦੇ ਆ ਤਾਂ ਫਿਰ ਬਥੇਰੇ ਰਸਤੇ ਇਹਨਾਂ ਦੇ ਕੋਲ ਹੁੰਦੇ ਆ, ਕੱਢ ਕੇ ਰਸਤਾ ਬੰਦਾ ਛੱਡ ਵੀ ਦਿੰਦੇ ਆ।
ਜੀ ਜੀ ਜੀ। ਹੂੰ ਹੂੰ ਹੂੰ, ਬਿਲਕੁਲ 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 ਜੀ।
ਜੀ।